ਤੜਕਸਾਰ ਪੀਆਰਟੀਸੀ ਬੱਸ ਅਤੇ ਟਰੱਕ ਦੀ ਹੋ ਗਈ ਭਿਆਨਕ ਟੱਕਰ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਈ ਸਵਾਰੀਆਂ ਹੋਈਆਂ ਜ਼ਖਮੀ। ਤਾਂ ਦੱਸ ਦਈਏ ਕਿ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ ਪੀਆਰਟੀਸੀ ਦੀ ਬੱਸ, ਤਾਂ ਰਾਜਪੁਰਾ ਦੇ ਗਗਨ ਚੌਂਕ ਦੇ ਕੋਲ ਜਦੋਂ ਬੱਸ ਪਹੁੰਚਦੀ ਆ, ਗਗਨ ਚੌਂਕ ਤੇ ਇੱਕ ਟਰੱਕ ਮੁੜ ਰਿਹਾ ਹੁੰਦਾ, ਉਸ ਟਰੱਕ ਦੇ ਨਾਲ ਟਕਰਾ ਜਾਂਦੀ ਆ ਪੀਆਰਟੀਸੀ ਦੀ ਬੱਸ, ਜਿਸ ਤੋਂ ਬਾਅਦ ਕਈ ਸਵਾਰੀਆਂ ਜ਼ਖਮੀ ਹੋ ਜਾਂਦੀਆਂ ਨੇ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ
ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਕਰਵਾ ਦਿੱਤਾ। ਤਾਂ ਪੰਜਾਹ ਤੋਂ ਪਚਵੰਜਾ ਸਵਾਰੀਆਂ ਇਸ ਬੱਸ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ। ਤਾਂ ਤੜਕਸਾਰ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਕਾਫੀ ਲੰਬਾ ਜਾਮ ਜਿਹੜਾ ਗਗਨ ਚੌਂਕ ਦੇ ਉੱਤੇ ਲੱਗਦਾ ਹੋਇਆ ਨਜ਼ਰ ਆਇਆ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ
ਤਾਂ ਲਗਾਤਾਰ ਅਜਿਹੀਆਂ ਖਬਰਾਂ, ਹਾਦਸਿਆਂ ਦੇ ਨਾਲ ਜੁੜੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ। ਖਾਸ ਕਰਕੇ ਪਿਛਲੇ ਦੋ ਤਿੰਨ ਦਿਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੱਸਾਂ ਦੀਆਂ ਖਬਰਾਂ, ਜਿਸ ਤਰੀਕੇ ਦੇ ਨਾਲ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਸੀ ਕੈਥਲ ਦੇ ਵਿੱਚ ਹਰਿਆਣਾ ਦੇ, ਉਹ ਐਸਵਾਈਐਲ ਨਹਿਰ ਦੇ ਵਿੱਚ ਡਿੱਗ ਗਈ ਸੀ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ
ਉਸ ਤੋਂ ਬਾਅਦ ਜੋ ਫਰੀਦਕੋਟ ਦੇ ਵਿੱਚ ਇੱਕ ਨਿੱਜੀ ਬੱਸ, ਨਿਊ ਦੀਪ ਕੰਪਨੀ ਦੀ ਬੱਸ ਜਿਹੜੀ ਆ, ਜਿਹੜੀ ਫਰੀਦਕੋਟ ਦੇ ਰੋਡ ਉੱਥੇ ਨਾਲੇ ਦੇ ਵਿੱਚ ਡਿੱਗ ਜਾਂਦੀ ਆ, ਤਾਂ ਡਰੇਨ ਦੇ ਵਿੱਚ ਡਿੱਗ ਜਾਂਦੀ ਆ, ਉਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਆ। ਪਰ ਹੁਣ ਪੀਆਰਟੀਸੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਆ ਪਟਿਆਲਾ ਤੋਂ ਰਾਜਪੁਰਾ ਚੰਡੀਗੜ੍ਹ ਹਾਈਵੇ ਦੇ ਉੱਤੇ, ਜੋ ਰਾਜਪੁਰਾ ਦੇ ਵਿੱਚ ਗਗਨ ਚੌਂਕ ਹੈ, ਜੋ ਗਗਨ ਚੌਂਕ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਿਆ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ
ਤਾਂ ਹੁਣ ਕੀ ਕੁਝ ਕਹਿ ਰਹੇ ਨੇ ਬੱਸ ਦੇ ਡਰਾਈਵਰ, ਤੁਹਾਨੂੰ ਉਹਨਾਂ ਦੀ ਇੱਕ ਵਾਰ।
ਸਵਰਨ ਸਿੰਘ।
ਸਰ, ਕਿਹੜੀ ਕਿਹੜੀ ਬੱਸ ਦੇ?
ਬੱਸ ਬੱਸ ਦੇ ਡਰਾਈਵਰ, ਪੀ ਆਰ ਟੀ ਬੱਸ ਦੇ
ਕੀ ਨੰਬਰ ਕਿਆ ਬੱਸ ਦਾ?
ਹਾਂ, ਇਹ ਸਾਡਾ ਸਕੂਟਰ ਦਾ ਨੰਬਰ।
ਪੀ ਬੀ ਜ਼ੀਰੋ ਤਿੰਨ ਬੀ ਐਚ ਤਰਾਨਵੇਂ ਚੌਂਹਠ।
ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ ਦੇਖਣ।
ਕੀ ਹੋਇਆ ਕੀ ਸੀ?
ਹੋਇਆ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰੇ ਜਾਂਦੇ ਸੀ, ਟਰੱਕ ਖੜ੍ਹਾ ਸੀ, ਖੜ੍ਹਦੇ ਕਾਰ ਨਹੀਂ ਉਹਨੇ ਯੂ ਟਰਨ ਕਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਅਹ, ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਇਆ?
ਜ਼ਖਮੀ ਮਾੜਾ ਮੋਟਾ ਹੀ ਹੋਇਆ,
ਹਾਂ, ਇਹ ਸਾਡਾ ਸਕੂਟਰ ਦਾ ਨੰਬਰ।
ਕੋਈ ਗੰਭੀਰ ਜ਼ਖਮੀ
ਇਹ
ਉਰੇ ਖੜਾਉਂਦਾ ਸਕੂਟਰ ਆ
ਹੋਇਆ?
ਗੰਭੀਰ ਜ਼ਖਮੀ।
ਕੇ, ਕਹਿੰਦਾ ਪੱਛੀ ਦੇਖਣ ਮੈਂ।
ਕਿੰਨੇ ਕੁ ਵਜੇ ਦੀ ਹੈਗੀ ਇਹ ਗੱਲ?
ਇਹ ਸਵਾ ਕੁ ਅੱਠ ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ, ਉਸ ਵੱਲ ਤਾਂ ਕਾਰਵਾਈ ਕਰੀ ਹੈ, ਤੇ ਉਹ ਆਪ ਹੀ ਕਰ ਰਹੇ ਟਰੱਕ ਡਰਾਈਵਰ ਨੇ।
ਕਿੰਨੇ ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਹਾਂ, ਇਹ ਸਾਡਾ ਸਕੂਟਰ ਦਾ ਨੰਬਰ।
ਸਵਾਰੀਆਂ ਹੈਗੀਆਂ ਸੀ ਚਾਲੀ ਪੰਤਾਲੀ ਸਵਾਰੀਆਂ ਜਾਮ।
ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ ਦੇਖ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਬੁਢਲਾਡੇ ਤੋਂ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਰਣਜੀਤ ਪਟਿਆਲਾ ਰਾਜਪੁਰੇ ਤੋਂ ਟੱਪ ਚੱਲੇ ਸੀ, ਥੋੜ੍ਹੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਿਖੀ ਜਾਂਦਾ ਸੀ,
ਹਾਂ, ਇਹ ਸਾਡਾ ਸਕੂਟਰ ਦਾ ਨੰਬਰ।
ਇਹ ਤਾਂ ਦੇਖ ਕੇ ਪਤਾ ਲੱਗੂਗਾ।
ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ
ਤਾਂ ਤੁਸੀਂ ਸੁਣਿਆ ਬੱਸ ਡਰਾਈਵਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਬੱਸ ਦੀਆਂ ਜਿਹੜੀਆਂ ਬ੍ਰੇਕਾਂ ਨਾ ਲੱਗਣ ਦੇ ਕਰਕੇ ਬੱਸ ਜਿਹੜੀ ਆ ਟਰੱਕ ਦੇ ਨਾਲ ਜਾ ਕੇ ਟਕਰਾ ਗਈ ਹੈ। ਤਾਂ ਗਗਨ ਚੌਂਕ ਦੇ ਉੱਤੇ ਅਕਸਰ ਤੁਸੀਂ ਦੇਖਿਆ ਹੋਵੇਗਾ ਕਾਫੀ ਜ਼ਿਆਦਾ ਰਸ਼ ਹੁੰਦਾ, ਖਾਸ ਕਰਕੇ ਸਵੇਰ ਦੇ ਟਾਈਮ, ਜਦੋਂ ਸਵੇਰ ਦਾ ਟਾਈਮ ਅਜਿਹਾ ਟਾਈਮ ਹੁੰਦਾ ਸਾਰਿਆਂ ਨੂੰ ਕਾਹਲੀ ਹੁੰਦੀ ਆ ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣ ਦੇ ਲਈ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ
ਕਈਆਂ ਨੂੰ ਆਪਣੇ ਕਾਲਜ ਜਾਣਾ ਹੁੰਦਾ, ਉਹ ਲੇਟ ਨਾ ਹੋ ਜਾਣ ਇਸ ਕਰਕੇ ਕਾਹਲੀ ਹੁੰਦੀ ਆ। ਕਈ ਜਿਹੜੇ ਨੇ ਉਹ ਦਫ਼ਤਰਾਂ ਦੇ ਵਿੱਚ ਜਾਂਦੇ ਨੇ, ਡਿਊਟੀਆਂ ਤੇ ਜਾਂਦੇ ਨੇ, ਤਾਂ ਸਾਰਿਆਂ ਦਾ ਸਮਾਂ ਜਿਹੜਾ ਹੁੰਦਾ ਨੌ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਸਮਾਂ ਹੁੰਦਾ, ਜਿਸ ਸਮੇਂ ਬੱਸ ਦੀ ਇਹ ਟੱਕਰ ਹੋਈ ਆ ਤਕਰੀਬਨ ਸਾਢੇ ਅੱਠ ਦਾ ਸਮਾਂ ਸੀ। ਇਸ ਸਮੇਂ ਦੇ ਉੱਤੇ ਕਾਫੀ ਜ਼ਿਆਦਾ ਰਸ਼ ਹੁੰਦਾ ਆ ਗਗਨ ਚੌਂਕ ਦੇ ਉੱਤੇ।
ਹਾਂ, ਇਹ ਸਾਡਾ ਸਕੂਟਰ ਦਾ ਨੰਬਰ। ਉਰੇ ਖੜਾਉਂਦਾ ਸਕੂਟਰ ਆ ਕੇ, ਕਹਿੰਦਾ ਪੱਛੀ।
ਹਾਲਾਂਕਿ ਹਰ ਵਕਤ ਪੁਲਿਸ ਮੁਲਾਜ਼ਮ ਉੱਥੇ ਤਾਇਨਾਤ ਜ਼ਰੂਰ ਰਹਿੰਦੇ ਨੇ, ਟ੍ਰੈਫਿਕ ਨੂੰ ਟ੍ਰੈਫਿਕ ਦੇ ਨਾਲ ਨਜਿੱਠਣ ਦੇ ਲਈ ਤਿਆਰ ਜ਼ਰੂਰ ਰਹਿੰਦੇ ਨੇ, ਟ੍ਰੈਫਿਕ ਨੂੰ ਹਰ ਵਕਤ ਗਾਈਡ ਜ਼ਰੂਰ ਕਰਦੇ ਹੁੰਦੇ ਨੇ, ਪਰ ਫਿਰ ਵੀ ਟ੍ਰੈਫਿਕ ਇੰਨੀ ਜ਼ਿਆਦਾ ਹੋ ਜਾਂਦੀ ਹੈ ਉੱਥੇ ਕਿ ਇਸ ਤਰੀਕੇ ਦੇ ਜਿਹੜਾ ਹਾਦਸਾ ਵਾਪਰਿਆ, ਉਸ ਤੋਂ ਬਾਅਦ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਕਿਉਂਕਿ ਬਹੁਤ ਜ਼ਿਆਦਾ ਸਵਾਰੀਆਂ ਜਿਹੜੀਆਂ ਨੇ ਗਗਨ ਚੌਂਕ ਦੇ ਉੱਤੇ, ਬੱਸ ਸਟਾਪਸ ਦੇ ਉੱਤੇ ਉੱਥੇ ਖੜੀਆਂ ਹੁੰਦੀਆਂ ਨੇ, ਬੱਸਾਂ ਦਾ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਨੇ।
ਮਿਲ ਗਈ। ਹਾਂ, ਹੈਗਾ ਰਸਤੇ ਪਤਾ ਨਹੀਂ। ਉਹਦੇ ਸਰਾਂਦੇ ਸਰਾਂਦੇ ਕਹਿੰਦਾ।
ਤਾਂ ਅਜਿਹੇ ਦੇ ਵਿੱਚ ਉਹ ਸਵਾਰੀਆਂ ਦੇ ਨਾਲ ਜਿਹੜੀਆਂ ਖੜੀਆਂ ਸਵਾਰੀਆਂ ਹੁੰਦੀਆਂ ਨੇ ਬਾਹਰ, ਉਹਨਾਂ ਦੇ ਨਾਲ ਵੀ ਕੋਈ ਹਾਦਸਾ ਵਾਪਰ ਸਕਦਾ ਸੀ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਕਿਹੋ